ਸਾਥੀਓ, ਇਹ ਜਿਹੜੀ ਸੇਵਾ ਆਪ ਵੀਡੀਓ ਦੇ ਵਿੱਚ ਦੇਖਦੇ ਪਏ ਹੋ, ਮਲਪੁਰ ਅੜਕਾਂ ਤੋਂ ਬੁਰਜ ਟਹਿਲਦਾਸ ਜਾਵੇਗੀ। ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਪਹਿਲਵਾਨ, ਮੁੱਖ ਪ੍ਰਬੰਧਕ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਚੂਕੇ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਬਾਬਾ ਨਛੱਤਰ ਸਿੰਘ ਜੀ ਅਲਾਚੌਰ ਵਾਲੇ, ਸੰਤ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ, ਸੰਤ ਬਾਬਾ ਗੁਰਬਚਨ ਸਿੰਘ ਜੀ ਪਠਲਾਵੇ ਵਾਲੇ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਬੁਰਜ ਟਹਿਲਦਾਸ ਬੰਨ ਦੀ ਮਜ਼ਬੂਤੀ ਦੇ ਵਾਸਤੇ ਇਹ ਕਾਰ ਸੇਵਾ ਆਨੰਦਗੜ੍ਹ ਸਾਹਿਬ ਤੋਂ ਆਰੰਭ ਕੀਤੀ ਜਾ ਰਹੀ ਹੈ।
ਮਲਪੁਰ ਅੜਕਾਂ ਦੇ ਵਿੱਚ ਇਹ ਸੇਵਾ ਨਿਭਾਈ ਜਾ ਰਹੀ ਹੈ। ਇਹ ਸੇਵਾ ਬੁਰਜ ਟਹਿਲਦਾਸ ਸੰਤ ਮਹਾਂਪੁਰਖ ਕਿਲਾ ਅਨੰਦਗੜ੍ਹ ਵਾਲਿਆਂ ਦੇ ਹੁਕਮਾਂ ਅਧੀਨ ਇਹ ਵੱਡੀ ਕਾਰ ਸੇਵਾ ਮਲਪੁਰ ਅੜਕਾਂ ਦੇ ਵਿੱਚ ਲੱਗੀ ਹੋਈ ਹੈ।
ਇਹਦੇ ਵਿੱਚ ਸਭ ਤੋਂ ਲੰਗਰਾਂ ਦੇ ਵੱਡੇ ਸਹਿਯੋਗ ਨੌਰੇ ਤੋਂ ਗੁਰਦੁਆਰੇ ਤੋਂ ਚੱਲਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਚਲਾਈ ਜਾ ਰਹੀ ਸੇਵਾ ਦੇ ਵਿੱਚ ਇਲਾਕੇ ਦੇ ਨੌਜਵਾਨਾਂ ਨੇ ਇਸ ਸੇਵਾ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਮਹਾਂਪੁਰਖਾਂ ਦਾ ਸਾਥ ਦਿੱਤਾ। ਮਹਾਂਪੁਰਖਾਂ ਦੀ ਹੱਲਾਸ਼ੇਰੀ ਨੇ ਨੌਜਵਾਨਾਂ ਦੇ ਅੰਦਰ ਇੱਕ ਨਵੀਂ ਜਾਨ ਪਾ ਦਿੱਤੀ। ਬੰਨ ਬੁਰਜ ਟਹਿਲਦਾਸ ਦੀ ਮਜ਼ਬੂਤੀ ਦੇ ਵਾਸਤੇ ਮਲਪੁਰ ਅੜਕਾਂ ਨਗਰ ਨਿਵਾਸੀਆਂ ਨੇ ਬਹੁਤ ਵੱਡੀ ਦਲੇਰੀ ਤੇ ਬੜੀ ਹਿੰਮਤ ਦਿਖਾਈ। ਦਿਲਾਵਰ ਸਿੰਘ ਸਮਾਜ ਸੇਵੀ, ਇਹਨਾਂ ਦੇ ਨਾਲ ਚਰਨਜੀਤ ਸਿੰਘ ਸਮਾਜ ਸੇਵੀ ਤੇ ਨਗਰ ਨਿਵਾਸੀਆਂ ਦੇ ਵਿੱਚੋਂ ਨੌਜਵਾਨਾਂ ਨੇ ਹਿੰਮਤ ਦਿਖਾਉਂਦੇ ਹੋਏ ਜਿੱਥੇ ਚਾਹ ਪਕੌੜਿਆਂ ਦੇ ਲੰਗਰ, ਪੀਜ਼ੇ ਦੇ ਲੰਗਰ, ਲੰਗਰ ਪ੍ਰਸ਼ਾਦੇ, ਕੋਲਡ ਡਰਿੰਕ, ਕੌਫੀ, ਦੁੱਧ ਦੇ ਲੰਗਰ ਸੰਗਤਾਂ ਦੇ ਵਾਸਤੇ ਮਲਪੁਰ ਅੜਕਾਂ ਦੇ ਵਿੱਚ ਵੀ ਚਲਾਏ ਗਏ। ਨੌਜਵਾਨਾਂ ਦੇ ਉਤਸ਼ਾਹ ਨੂੰ ਵੇਖਦਿਆਂ ਹੋਇਆਂ ਮਹਾਂਪੁਰਖਾਂ ਨੇ ਨੌਜਵਾਨਾਂ ਨੂੰ ਪਿਆਰ ਦਿੰਦੇ ਹੋਏ ਕਿਹਾ ਕਿ ਨੌਜਵਾਨ ਹੀ ਦੇਸ਼ ਦਾ ਭਵਿੱਖ ਹਨ, ਸੰਗਤਾਂ ਚਾਹੁਣ ਤਾਂ ਹਰ ਕੰਮ ਜਿਹੜਾ ਉਹ ਸੰਭਵ ਹੋ ਸਕਦਾ। ਨੌਜਵਾਨਾਂ ਦੇ ਸਦਕਾ ਅਤੇ ਮਹਾਂਪੁਰਖਾਂ ਦੇ ਅਸ਼ੀਰਵਾਦ ਦੇ ਸਦਕਾ ਬਹੁਤ ਵੱਡੀ ਕਾਮਯਾਬੀ ਮਿਲਦੀ ਨਜ਼ਰ ਆ ਰਹੀ ਹੈ। ਨੌਜਵਾਨਾਂ ਨੇ ਟਰਾਲੀਆਂ ਦੀ ਨਾ ਪਰਵਾਹ ਕਰਦਿਆਂ ਹੋਇਆਂ ਵੱਡੇ ਵੱਡੇ ਪੱਥਰਾਂ ਨੂੰ ਟਰੈਕਟਰ ਟਰਾਲੀਆਂ ਦੇ ਵਿੱਚ ਲਿਜਾ ਕੇ ਬੁਰਜ ਟਹਿਲਦਾਸ ਬੰਨ ਦੇ ਵੱਲੋਂ ਜੈਕਾਰਿਆਂ ਦੇ ਨਾਲ ਚਾਲੇ ਪਾਏ। ਇਹਨਾਂ ਸੰਗਤਾਂ ਦੀ ਸੇਵਾ ਦੇਖਦੇ ਹੋਏ ਇਲਾਕੇ ਦੇ ਅੰਦਰ ਇੱਕ ਨਵਾਂ ਚਰਚਾ ਦਾ ਵਿਸ਼ਾ ਕਿ ਨੌਜਵਾਨ ਚਾਹੁਣ ਤਾਂ ਸਾਰਾ ਕੁਛ ਸੰਭਵ ਹੋ ਸਕਦਾ। ਨੌਜਵਾਨਾਂ ਦੀ ਸੇਵਾ ਨੂੰ ਵੇਖਦਿਆਂ ਹੋਇਆਂ ਰਾਹਗੀਰ ਅਕਸਰ ਹੀ ਇਹ ਗੱਲ ਬੋਲਦੇ ਨੇ ਕਿ ਇਹ ਉਹ ਨੌਜਵਾਨ ਜਿਹੜੀ ਆਪਣੀ ਮਸ਼ੀਨਰੀ ਦੀ ਵੀ ਨਾ ਪਰਵਾਹ ਕਰਦਿਆਂ ਹੋਇਆਂ ਰਾਤ ਦਿਨ ਸੇਵਾ ਕਰ ਰਹੇ ਹਨ। ਟਰੱਕਾਂ ਦੇ ਵਿੱਚ ਆਉਣ ਵਾਲੀਆਂ ਕੁਆਂਟਲਾਂ ਪ੍ਰਤੀ ਚੀਜ਼ਾਂ ਨੂੰ ਇਹਨਾਂ ਟਰੈਕਟਰ ਟਰਾਲੀਆਂ ਦੇ ਨਾਲ ਲਿਜਾ ਕੇ ਬੁਰਜ ਟਹਿਲਦਾਸ ਦੀ ਮਜ਼ਬੂਤੀ ਦੇ ਵਿੱਚ ਸ਼ੁਰੂ ਕੀਤੀ। ਸੰਤ ਬਾਬਾ ਸਤਨਾਮ ਸਿੰਘ ਜੀ ਬੰਨ੍ਹ ਦੇ ਉੱਪਰ ਪੂਰੀਆਂ ਸੇਵਾਵਾਂ ਦੇ ਰਹੇ ਹਨ। ਕਾਰ ਸੇਵਾ ਕਿਲਾ ਅਨੰਦਗੜ੍ਹ ਵਾਲੇ ਮਹਾਂਪੁਰਖਾਂ ਨੇ ਪੈਰ ਪਾਉਂਦਿਆਂ ਸਾਰ ਹੀ ਲਗਾਤਾਰ ਸੇਵਾ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ। ਪ੍ਰਸ਼ਾਸਨ ਦੇ ਵੀ ਧੰਨਵਾਦੀ ਜਿਨ੍ਹਾਂ ਨੇ ਮਹਾਂਪੁਰਖਾਂ ਦਾ ਸਹਿਯੋਗ ਦਿੱਤਾ।